ਪਰ ਪੰਜਾਬ ਦੀ ਸਰਕਾਰ ਨੇ ਇਸ ਵਾਰ ਸੋਚਿਆ ਕਿ ਸਹੂਲਤਾਂ ਨੂੰ ਵਧਾਇਆ ਜਾਵੇ, ਕਿਉਂਕਿ ਡਿਜੀਟਲ ਤਰੀਕੇ ਦੇ ਨਾਲ ਲੋਕ ਲੋਕ ਜੇਕਰ ਜੁੜ ਰਹੇ ਨੇ ਤਾਂ ਲਾਇਬ੍ਰੇਰੀਆਂ ਵੀ ਡਿਜੀਟਲ ਹੋਣੀਆਂ ਚਾਹੀਦੀਆਂ। ਸਰ, ਦੱਸੋ ਕਿ ਲਾਇਬ੍ਰੇਰੀ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ?
ਜੀ, ਅਸੀਂ ਇਹਦੇ ਨਾਲ ਦੀਆਂ ਬਿਆਲੀ ਲਾਇਬ੍ਰੇਰੀਆਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚੋਂ ਪਹਿਲੇ ਫੇਜ਼ ਦੇ ਵਿੱਚ ਅੱਜ ਚੌਦਾਂ ਲਾਇਬ੍ਰੇਰੀਆਂ ਦਾ ਉਦਘਾਟਨ ਹੋਣ ਜਾ ਰਿਹਾ। ਚੌਦਾਂ ਲਾਇਬ੍ਰੇਰੀਆਂ ਅਸੀਂ ਤਕਰੀਬਨ ਤਿਆਰ ਕਰ ਲਈਆਂ ਨੇ ਜੀ। ਤੇ ਇਸ ਲਾਇਬ੍ਰੇਰੀ ਨੂੰ ਅਸੀਂ ਪੂਰਾ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਕੀਤਾ ਹੈ। ਇਹਦੇ ਵਿੱਚ ਸੋਲਰ ਪਾਵਰ ਪਲਾਂਟ ਦੀ ਸਹੂਲਤ ਦਿੱਤੀ ਹੈ। ਇਹਦੇ ਵਿੱਚ ਦੋ ਕੰਪਿਊਟਰ ਵਗੈਰਾ ਅਸੀਂ ਲਗਾਏ ਨੇ ਤਾਂ ਜੋ ਡਿਜੀਟਲੀ ਬੱਚੇ ਜੋ ਹੈ ਡਿਜੀਟਲ ਗਿਆਨ ਪ੍ਰਾਪਤ ਕਰ ਸਕਣ। ਨਾਲੇ ਇਹਦੇ ਨਾਲ ਦੇਖੋ, ਇੱਕ ਤਾਂ ਜਿਹੜਾ ਹੈਗਾ ਬੱਚੇ ਕਿਤਾਬ ਕਲਚਰ ਦੇ ਨਾਲ ਜੁੜਨਗੇ। ਫਾਲਤੂ ਦਾ ਜਿਹੜਾ ਮੋਬਾਈਲ ਤੇ ਅੱਜ ਕੱਲ੍ਹ ਬੱਚੇ ਸੋਸ਼ਲ ਮੀਡੀਆ ਤੇ ਬੈਠ ਕੇ ਟਾਈਮ ਖਰਾਬ ਕਰਦੇ ਨੇ ਜੀ, ਉਹ ਟਾਈਮ ਤੋਂ ਮਤਲਬ ਕਿ ਬਚਤ ਹੋਏਗੀ। ਬੱਚੇ ਕਿਤਾਬ ਕਲਚਰ ਨਾਲ ਜੁੜਨਗੇ, ਕੰਪੀਟੀਸ਼ਨ ਦੇਣਗੇ, ਇੱਥੇ ਇੱਕ ਵਧੀਆ ਸਾਜ਼ਗਾਰ ਮਾਹੌਲ ਹੋਵੇਗਾ। ਬੈਠ ਕੇ ਕੰਪੀਟੀਸ਼ਨ ਵਾਲੀਆਂ ਸਾਰੇ ਤਰ੍ਹਾਂ ਦੀਆਂ ਬੁੱਕਸ ਇੱਥੇ ਅਸੀਂ ਰੱਖੀਆਂ ਨੇ। ਕੰਪੀਟੀਸ਼ਨ ਦੀਆਂ ਵੀ ਨੇ, ਸਾਹਿਤ ਦੀਆਂ ਵੀ ਨੇ, ਇੰਗਲਿਸ਼ ਲਿਟਰੇਚਰ ਦੀਆਂ ਵੀ ਨੇ, ਲਾਅ ਦੀਆਂ ਵੀ ਨੇ, ਐਨ ਸੀ ਆਰ ਟੀ ਦੀ ਵੀ ਨੇ। ਸਾਰੇ ਪ੍ਰਕਾਰ ਦੀਆਂ ਬੁੱਕਸ ਅਸੀਂ ਇਹਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ, ਸੋ that ਕਿ ਵੀ ਬੱਚਿਆਂ ਨੂੰ ਬਾਹਰ ਕਿਤੇ ਦੂਰ ਦੁਰਾਡੇ ਜਾ ਕੇ ਲੱਭਣਾ ਨਾ ਪਵੇ। ਪਲੱਸ ਕੰਪਿਊਟਰ ਵਗੈਰਾ ਦੇਤਾ, ਇੰਟਰਨੈਟ ਦੀ ਸਹੂਲਤ ਦੇਤੀ, ਤਾਂ ਉਹਦੇ ਨਾਲ ਮਤਲਬ ਕਿ ਈ ਈ ਲਾਇਬ੍ਰੇਰੀ ਦੇ ਤੌਰ ਤੇ ਵੀ ਜਾਂ ਈ ਡਿਜੀਟਲ ਬੁੱਕਸ ਜਿਹੜੀਆਂ ਚਾਹਣ ਉਹ ਪੜ੍ਹ ਸਕਦੇ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ। ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ। ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਪਿੰਡ ਈਸੜੂ ਦੇ ਵਿੱਚ ਅੱਜ ਇੱਕ ਆਧੁਨਿਕ ਲਾਇਬ੍ਰੇਰੀ ਜਿਹੜੀ ਆ ਲੋਕ ਅਰਪਣ ਕੀਤੀ ਜਾਣੀ ਹੈ ਔਰ ਇਹ ਇੱਕ ਨਹੀਂ, ਚੌਦਾਂ ਅਜਿਹੀਆਂ ਲਾਇਬ੍ਰੇਰੀਆਂ ਹੋਣਗੀਆਂ ਜਿਹੜੀਆਂ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਅੱਜ ਲੋਕ ਅਰਪਣ ਕੀਤੀਆਂ ਜਾਣਗੀਆਂ। ਇਹਨਾਂ ਦੇ ਵਿੱਚ ਡਿਜੀਟਲ ਤੌਰ ਤੇ ਤੁਸੀਂ ਜਿਹੜੀ ਹੈ ਉਹ ਪੜ੍ਹਾਈ ਕਰ ਸਕਦੇ ਹੋ। ਯਾਨੀ ਇਸ ਤੋਂ ਪਹਿਲਾਂ ਲਾਇਬ੍ਰੇਰੀਆਂ ਦੇ ਵਿੱਚ ਕਿਤਾਬਾਂ ਜ਼ਰੂਰ ਹੁੰਦੀਆਂ ਸੀ, ਬਹੁਤ ਸਾਰੀਆਂ ਸਹੂਲਤਾਂ ਅਜਿਹੀਆਂ ਜਿਹੜੀਆਂ ਇਸ ਤੋਂ ਪਹਿਲਾਂ ਨਹੀਂ ਸੀ, ਪਰ ਪੰਜਾਬ ਦੀ ਸਰਕਾਰ ਨੇ ਇਸ ਵਾਰ ਸੋਚਿਆ ਕਿ ਸਹੂਲਤਾਂ ਨੂੰ ਵਧਾਇਆ ਜਾਵੇ, ਕਿਉਂਕਿ ਡਿਜੀਟਲ ਤਰੀਕੇ ਦੇ ਨਾਲ ਲੋਕ ਲੋਕ ਜੇਕਰ ਜੁੜ ਰਹੇ ਨੇ ਤਾਂ ਲਾਇਬ੍ਰੇਰੀਆਂ ਵੀ ਡਿਜੀਟਲ ਹੋਣੀਆਂ ਚਾਹੀਦੀਆਂ। ਮੇਰੇ ਨਾਲ ਸਰਦਾਰ ਸਾਹਿਬ ਨੇ, ਇਹ ਐਕਸੀਅਨ ਨੇ ਪੰਚਾਇਤੀ ਰਾਜ ਦੇ। ਸਰ, ਦੱਸੋ ਕਿ ਲਾਇਬ੍ਰੇਰੀ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਹੈ?
ਜੀ, ਅਸੀਂ ਇਹਦੇ ਨਾਲ ਦੀਆਂ ਬਿਆਲੀ ਲਾਇਬ੍ਰੇਰੀਆਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਣਾਉਣ ਜਾ ਰਹੇ ਹਾਂ। ਉਹਦੇ ਵਿੱਚੋਂ ਪਹਿਲੇ ਫੇਜ਼ ਦੇ ਵਿੱਚ ਅੱਜ ਚੌਦਾਂ ਲਾਇਬ੍ਰੇਰੀਆਂ ਦਾ ਉਦਘਾਟਨ ਹੋਣ ਜਾ ਰਿਹਾ। ਚੌਦਾਂ ਲਾਇਬ੍ਰੇਰੀਆਂ ਅਸੀਂ ਤਕਰੀਬਨ ਤਿਆਰ ਕਰ ਲਈਆਂ ਨੇ ਜੀ। ਉਹਨਾਂ ਦੇ ਵਿੱਚੋਂ ਇਸ ਲਾਇਬ੍ਰੇਰੀ ਦਾ, ਪਿੰਡ ਈਸਰੂ ਵਾਲੀ ਦਾ, ਮਾਨਯੋਗ ਮੁੱਖ ਮੰਤਰੀ ਜੀ ਨੇ ਅੱਜ ਉਦਘਾਟਨ ਕਰਨਾ ਹੈ। ਅਤੇ ਇਸ ਲਾਇਬ੍ਰੇਰੀ ਨੂੰ ਅਸੀਂ ਪੂਰਾ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਕੀਤਾ ਹੈ। ਇਹਦੇ ਵਿੱਚ ਸੋਲਰ ਪਾਵਰ ਪਲਾਂਟ ਦੀ ਸਹੂਲਤ ਦਿੱਤੀ ਹੈ। ਇਹਦੇ ਵਿੱਚ ਦੋ ਕੰਪਿਊਟਰ ਵਗੈਰਾ ਅਸੀਂ ਲਗਾਏ ਨੇ ਤਾਂ ਜੋ ਡਿਜੀਟਲੀ ਬੱਚੇ ਜੋ ਹੈ ਡਿਜੀਟਲ ਗਿਆਨ ਪ੍ਰਾਪਤ ਕਰ ਸਕਣ। ਇੰਟਰਨੈਟ ਦੀ ਸਹੂਲਤ ਹੋਵੇਗੀ ਇਹਦੇ ਵਿੱਚ, ਸੀ ਸੀ ਟੀ ਵੀ ਕੈਮਰੇ ਇਹਦੇ ਵਿੱਚ ਲਗਾਏ ਜਾ ਰਹੇ ਨੇ ਅਤੇ ਫਰਨੀਚਰ ਪਲੱਸ ਅੱਠ ਸੌ ਦੇ ਕਰੀਬ ਕਿਤਾਬਾਂ ਅਤੇ ਵਾਟਰ ਡਿਸਪੈਂਸਰ ਵਗੈਰਾ, ਪਾਵਰ ਬੈਕਅਪ ਲਈ ਇਨਵਰਟਰ ਵਗੈਰਾ, ਇਹ ਸਾਰੀਆਂ ਸਹੂਲਤਾਂ ਅਸੀਂ ਦੇ ਰਹੇ ਹਾਂ ਇਹਦੇ ਵਿੱਚ। ਇਸੇ ਇਸੇ ਪੈਟਰਨ 'ਤੇ ਸਾਰੇ ਪੰਜਾਬ ਦੇ ਵਿੱਚ ਇਹ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ ਛੇ ਪੇਂਡੂ ਹਲਕਿਆਂ ਪੇਂਡੂ ਲਾਇਬ੍ਰੇਰੀਆਂ ਇਹ ਨੇ ਬਣਾਈਆਂ ਜਾਣੀਆਂ ਨੇ ਜੀ।
ਅੱਛਾ, ਰੂਰਲ ਦੇ ਵਿੱਚ ਹੀ ਮਤਲਬ ਇਹ ਇਹ ਡਿਸਪੈਂਸਰੀ ਖਾਸ ਤੌਰ ਤੇ ਦਿੱਤੀ ਜਾ ਰਹੀ ਹੈ, ਕਿਉਂਕਿ ਬੱਚਿਆਂ ਨੂੰ ਬਹੁਤ ਜ਼ਿਆਦਾ ਤਕਲੀਫ ਆਉਂਦੀ ਹੈ, ਕਈ ਵਾਰੀ ਸ਼ਹਿਰ 'ਚ ਨਹੀਂ ਜਾਇਆ ਜਾਂਦਾ ਪੜ੍ਹਨ ਦੇ ਵਾਸਤੇ, ਤਾਂ ਉਹ ਸਹੂਲਤ ਵਾਸਤੇ।
ਹਾਂ, ਹਾਂਜੀ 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 ਬਿਲਕੁਲ ਜੀ। ਨਾਲੇ ਇਹਦੇ ਨਾਲ ਦੇਖੋ, ਇੱਕ ਤਾਂ ਜਿਹੜਾ ਹੈਗਾ ਬੱਚੇ ਕਿਤਾਬ ਕਲਚਰ ਦੇ ਨਾਲ ਜੁੜਨਗੇ। ਫਾਲਤੂ ਦਾ ਜਿਹੜਾ ਮੋਬਾਈਲ 'ਤੇ ਅੱਜ ਕੱਲ੍ਹ ਬੱਚੇ ਸੋਸ਼ਲ ਮੀਡੀਆ 'ਤੇ ਬੈਠ ਕੇ ਟਾਈਮ ਖਰਾਬ ਕਰਦੇ ਨੇ ਜੀ, ਉਹ ਟਾਈਮ ਤੋਂ ਮਤਲਬ ਕਿ ਬੱਚਤ ਹੋਏਗੀ। ਬੱਚੇ ਕਿਤਾਬ ਕਲਚਰ ਨਾਲ ਜੁੜਨਗੇ, ਕੰਪੀਟੀਸ਼ਨ ਦੇਣਗੇ, ਇੱਥੇ ਇੱਕ ਵਧੀਆ ਸਾਜ਼ਗਾਰ ਮਾਹੌਲ ਹੋਵੇਗਾ। ਇੱਥੇ ਘਰੇ ਬਹਿ ਕਈ ਵਾਰੀ ਘਰੇ ਲੋਕਾਂ ਦੇ ਲਾਈਟ ਨਹੀਂ ਹੁੰਦੀ ਜਾਂ ਉਹਨਾਂ ਕੋਲੇ ਪ੍ਰੋਪਰ ਏ ਸੀ ਵਗੈਰਾ ਜਾਂ ਪ੍ਰੋਪਰ ਕੰਫਰਟੇਬਲ ਮਾਹੌਲ ਨਹੀਂ ਹੁੰਦਾ ਇੱਥੇ। ਇਹ ਹਾਂ, ਮਾਹੌਲ ਨਹੀਂ ਮਿਲਦਾ।
ਮਾਹੌਲ ਨਹੀਂ ਮਿਲਦਾ।
ਇੱਥੇ ਇੱਕ ਇਕਾਂਤ ਅਤੇ ਮਤਲਬ ਕਿ ਇੱਕ ਵਧੀਆ ਮਾਹੌਲ ਦੇ ਵਿੱਚ ਬੈਠ ਕੇ ਕੰਪੀਟੀਸ਼ਨ ਵਾਲੀਆਂ ਸਾਰੀਆਂ ਤਰ੍ਹਾਂ ਦੀਆਂ ਬੁੱਕਸ ਇੱਥੇ ਅਸੀਂ ਰੱਖੀਆਂ ਨੇ। ਕੰਪੀਟੀਸ਼ਨ ਦੀਆਂ ਵੀ ਨੇ, ਸਾਹਿਤ ਦੀਆਂ ਵੀ ਨੇ, ਇੰਗਲਿਸ਼ ਲਿਟਰੇਚਰ ਦੀਆਂ ਵੀ ਨੇ, ਲਾਅ ਦੀਆਂ ਵੀ ਨੇ, ਐਨ ਸੀ ਆਰ ਟੀ ਦੀ ਵੀ ਨੇ। ਸਾਰੇ ਪ੍ਰਕਾਰ ਦੀਆਂ ਬੁੱਕਸ ਅਸੀਂ ਇਹਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਹੈ, ਸੋ that ਕਿ ਵੀ ਬੱਚਿਆਂ ਨੂੰ ਬਾਹਰ ਕਿਤੇ ਦੂਰ ਦੁਰਾਡੇ ਜਾ ਕੇ ਲੱਭਣਾ ਨਾ ਪਵੇ।
ਹੂੰ
ਪਲੱਸ ਕੰਪਿਊਟਰ ਵਗੈਰਾ ਦੇ ਤਾ, ਇੰਟਰਨੈਟ ਦੀ ਸਹੂਲਤ ਦੇ ਤੀ, ਤਾਂ ਉਹਦੇ ਨਾਲ ਮਤਲਬ ਕਿ ਈ ਈ ਲਾਇਬ੍ਰੇਰੀ ਦੇ ਤੌਰ 'ਤੇ ਵੀ ਜਾਂ ਈ ਡਿਜੀਟਲ ਬੁੱਕਸ ਜਿਹੜੀਆਂ ਚਾਹਣ ਉਹ ਪੜ੍ਹ ਸਕਦੇ ਨੇ।
ਹੂੰ ਠੀਕ ਹੈ, ਇਹ ਬਹੁਤ ਸ਼ਾਨਦਾਰ ਉਪਰਾਲਾ ਪੰਜਾਬ ਸਰਕਾਰ ਦਾ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਵੀ ਬਕਾਇਦਾ ਦਿੱਤੇ ਗਏ ਨੇ ਕਿ ਕਿਸੇ ਤਰ੍ਹਾਂ ਦੀ ਸਹੂਲਤ ਦੀ ਕਮੀ ਨਾ ਰਵੇ। ਔਰ ਕਿਉਂਕਿ ਬਾਰਿਸ਼ ਹੋ ਰਹੀ ਹੈ, ਅਸੀਂ ਦਿਖਾ ਨਹੀਂ ਸਕਾਂਗੇ। ਉੱਪਰ ਸੋਲਰ ਸਿਸਟਮ ਵੀ ਲੱਗਾ ਹੋਇਆ ਤਾਂ ਕਿ ਜਿਹੜਾ ਇਲੈਕਟ੍ਰੀਸਿਟੀ ਹੈ ਉਸ ਨੂੰ ਬਚਾਇਆ ਜਾ ਸਕੇ। ਇਹ ਜਾਣੀ ਇੱਕ ਪਹਿਲ ਦੇ ਆਧਾਰ ਤੇ ਆਪਾਂ ਇਹ ਗੱਲ ਸੋਚ ਸਕਦੇ ਹਾਂ ਕਿ ਇਲੈਕਟ੍ਰੀਸਿਟੀ ਨੂੰ ਬਚਾਉਣਾ ਇਹ ਹਰ ਇੱਕ ਜਿਹੜਾ ਬਾਸ਼ਿੰਦਾ ਉਹਦੀ ਜ਼ਿੰਮੇਵਾਰੀ ਜ਼ਰੂਰ ਬਣ ਜਾਂਦੀ ਹੈ ਕਿ ਉਹਦੇ ਪੈਰਲਲ ਸਹੂਲਤ ਕੀ ਹੋਵੇ। ਤਾਂ ਪੰਜਾਬ ਸਰਕਾਰ ਨੇ ਇਹ ਸ਼ੁਰੂ ਕਰਦਿਆਂ ਲਾਇਬ੍ਰੇਰੀਆਂ ਦੇ ਵਿੱਚ ਸੋਲਰ ਸਿਸਟਮ ਲਗਾ ਦਿੱਤੇ ਗਏ ਨੇ ਔਰ ਅੱਜ ਇਸ ਲਾਇਬ੍ਰੇਰੀ ਦਾ ਉਦਘਾਟਨ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਕਰਨਗੇ। ਥੋੜ੍ਹੀ ਦੇਰ ਤੋਂ ਬਾਅਦ ਇੱਥੇ ਉਹ ਪਹੁੰਚਣਗੇ ਔਰ ਬੁੱਤ ਤੇ ਜਾ ਕੇ ਜਿਹੜਾ ਹੈ ਪਹਿਲਾਂ ਨਤਮਸਤਕ ਹੋਇਆ ਜਾਏਗਾ, ਉਸ ਤੋਂ ਬਾਅਦ ਇੱਥੇ ਆ ਕੇ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਜਾਏਗਾ। ਰਾਜ ਪੱਧਰੀ ਸਮਾਗਮ ਹੈ। ਇੱਕ ਵਾਰ ਮੈਂ ਗੁਰਸਿਮਰਨ ਨੂੰ ਕਹੂੰਗਾ ਕਿ ਸੋਲਰ ਸਿਸਟਮ ਜ਼ਰੂਰ ਉੱਪਰੋਂ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰੀਏ ਕਿ ਸਮਝ ਸਕੀਏ ਕਿ ਡਿਜੀਟਲ ਰੂਪ ਦੇ ਵਿੱਚ ਜੇਕਰ ਕੋਈ ਸਹੂਲਤ ਦੇਣੀ ਹੈ ਤਾਂ ਉਹਦੇ ਮਾਇਨੇ ਕੀ ਹੈ। ਸੋਲਰ ਸਿਸਟਮ ਬਕਾਇਦਾ ਤੌਰ ਤੇ ਇਸ ਲਾਇਬ੍ਰੇਰੀ ਦੇ ਉੱਪਰ ਲੱਗਾ। ਇਸ ਤੋਂ ਪਹਿਲਾਂ ਲਾਇਬ੍ਰੇਰੀ ਹੈ ਪਰ ਉਹਦੇ ਵਿੱਚ ਡਿਜੀਟਲ ਸਹੂਲਤਾਂ ਦੀ ਕਮੀ ਜ਼ਰੂਰ ਕਿਤੇ ਨਾ ਕਿਤੇ ਰਹੀ। ਹੁਣ ਜਿਸ ਤਰੀਕੇ ਦੇ ਨਾਲ ਡਿਜੀਟਲ ਇੰਡੀਆ ਦੀ ਗੱਲ ਕੀਤੀ ਜਾਂਦੀ ਹੈ ਤਾਂ ਡਿਜੀਟਲ ਕਰਨ ਦੇ ਲਈ ਇਹ ਸਾਰੀਆਂ ਸਹੂਲਤਾਂ ਦੀ ਜ਼ਰੂਰਤ ਪੈਂਦੀ ਹੈ, ਜੋ ਇਸ ਲਾਇਬ੍ਰੇਰੀ ਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹ ਹੁਣ ਦੇਣ ਜਾ ਰਹੀ ਹੈ। ਕੁਝ ਸਮੇਂ ਬਾਅਦ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਇੱਥੇ ਪਹੁੰਚਣਗੇ ਔਰ ਇਹ ਲਾਇਬ੍ਰੇਰੀ ਜਿਹੜੀ ਹੈ ਇਹ ਲੋਕ ਅਰਪਣ ਕਰਨਗੇ।